ਆਪਣਾ ਨਾਮ ਮੈਂਸ਼ਨ ਕਰੋ ਜੀ, ਕੀ ਨਾਮ ਹੈ?
ਸੁਮਿਤ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬਲੱਡ ਦਾ ਕੈਂਪ ਲਗਾਇਆ?
ਮੈਂ ਪਹਿਲੇ ਅਸੀਂ ਵਾਹਿਗੁਰੂ ਜੀ ਦਾ ਅਸੀਂ ਜੈਕਾਰਾ ਲਗਾ ਕੇ ਸ਼ੁਰੂਆਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੇਈ ਮਾਰਚ ਜੋ ਸ਼ਹੀਦੀ ਦਿਹਾੜਾ ਅਸੀਂ ਮਨਾਉਣ ਜਾ ਰਹੇ ਹਾਂ, ਤੋ ਇਸ ਦੇ ਉਪਲਕਸ਼ ਦੇ ਵਿੱਚ ਅਸੀਂ ਖੂਨਦਾਨ ਕੈਂਪ ਜਿਹੜਾ ਹੈ ਸਰਹੱਦੀ ਲੋਕ ਸੇਵਾ ਸਮਿਤੀ ਵੱਲੋਂ ਇਹ ਸਾਰੇ ਪੰਜਾਬ 'ਚ ਲਗਾਇਆ ਜਾ ਰਿਹਾ ਹੈ। ਤੋ ਖੂਨਦਾਨ ਕੈਂਪ ਇੱਕ ਬਹਾਨਾ ਹੈ ਆਪਣੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ। ਉਹਨਾਂ ਦੀ ਸ਼ਹਾਦਤ ਅੱਜ ਯੁਵਾ ਪੀੜ੍ਹੀ ਨੂੰ ਵੀ ਯਾਦ ਰਵੇ, ਆਉਣ ਵਾਲੇ ਸਮਾਜ ਵੀ ਸਾਡੇ ਸ਼ਹੀਦਾਂ ਦੇ ਉੱਪਰ ਕੁਛ ਨਾ ਕੁਛ ਦਿਹਾੜੇ ਮਨਾਉਣ। ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਸਰਹੱਦੀ ਲੋਕ ਸੇਵਾ ਸਮਿਤੀ ਵੱਲੋਂ ਆਯੋਜਨ ਕੀਤਾ ਗਿਆ। ਸਰਹੱਦੀ ਲੋਕ ਸੇਵਾ ਸਮਿਤੀ ਸਰਹੱਦ ਦੇ ਉੱਪਰ ਰਹਿਣ ਵਾਲੇ ਲੋਕਾਂ ਦੀ ਸੇਵਾ ਵਾਸਤੇ ਇਹ ਸੰਸਥਾ ਕੰਮ ਕਰਦੀ ਹੈ। ਤੋ ਉੱਥੇ ਲੋਕਾਂ ਦੇ ਵਿੱਚ ਸਿੱਖਿਆ, ਸਵਾਸਥ, ਸਰੋਜ਼ਗਾਰ, ਇਸ ਪ੍ਰਕਾਰ ਦੇ ਕੀ ਜਾਗਰੂਕਤਾ ਫੈਲਾਉਣ ਦੇ ਕੰਮ ਜਿਹੜੇ ਆ, ਉਹ ਪੂਰੇ ਪੰਜਾਬ ਦੀ ਸਰਹੱਦ ਤੇ ਸਰਹੱਦੀ ਲੋਕ ਸੇਵਾ ਸਮਿਤੀ ਜਿਹੜੀ ਉਹ ਕੰਮ ਕਰ ਰਹੀ ਹੈ। ਇਹ ਤਰਨਤਾਰਨ ਇਕਾਈ ਨੇ ਵੀ ਉਸ ਦੇ ਵਿੱਚ ਇਹ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਮੈਂ ਉਸ ਇਕਾਈ ਦੇ ਲੋਕਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਭਾਰਤ ਮਾਤਾ ਕੀ ਜੈ।
ਕਿੰਨੇ ਵੀ ਜਿਹੜੇ ਪੇਸ਼ੈਂਟ ਹੁਣ ਤੱਕ ਜਿਹੜਾ ਬਲੱਡ ਦੇ ਚੁੱਕੇ?
ਕਿਹੜੀ ਜਗ੍ਹਾ ਤੇ? ਤਰਨਤਾਰਨ?
ਤਰਨਤਾਰਨ ਜੀ।
ਪੰਦਰਾਂ।
ਤੇ ਇਹ ਤਾਂ ਪੰਦਰਾਂ ਕੇਕ ਦੇ ਚੁੱਕੇ ਹੈ।
ਪੰਦਰਾਂ।
ਔਰ ਕਿੰਨਾ ਲਕਸ਼ ਹੈਗਾ ਆਪਣਾ?
ਪੰਜਾਹ ਤੇ ਸੱਠ।
ਪੰਜਾਹ ਸੱਠ ਲੋਕ ਜਿਹੜੇ ਆ ਉੱਥੇ। ਇਸ ਤਰ੍ਹਾਂ ਹੀ ਸਭ ਜ਼ਿਲ੍ਹੇ ਦੇ ਜਿਹੜੇ ਸਰਹੱਦੀ ਜ਼ਿਲ੍ਹੇ ਆ, ਉਹਨਾਂ ਦੇ ਵਿੱਚ ਇਹ ਬਲੱਡ ਡੋਨੇਸ਼ਨ ਕੈਂਪ ਦਾ ਇਹ ਚੱਲ ਰਿਹਾ ਹੈ।
ਕੀ ਲੋਕਾਂ ਨੂੰ ਕਿਆ ਕਹਿਣਾ ਚਾਹੋਗੇ, ਸੰਦੇਸ਼ ਦੇਣਾ ਚਾਹੋਗੇ ਕਿ ਜੇ ਖੂਨ ਦੇ ਕੈਂਪ ਤੇ ਲੱਗਾ ਲੱਗਾ, ਕੀ ਸੰਦੇਸ਼ ਦੇਣਾ ਚਾਹੋਗੇ ਜੀ ਇੱਕ ਲੋਕਾਂ ਨੂੰ?
ਹਾਂਜੀ। ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ ਕਿ ਸਰਹੱਦੀ ਲੋਕ ਸੇਵਾ ਸਮਿਤੀ ਜਿਹੜੀ ਹੈ, ਉਹ ਸਰਹੱਦ ਤੇ ਰਹਿਣ ਵਾਲੇ ਲੋਕਾਂ ਨੂੰ ਜਾਗਰੂਕ ਕਰਦੀ, ਪ੍ਰੇਰਣਾ ਦਿੰਦੀ ਹੈ ਔਰ ਸੀਮਾਵਾਂ ਜੇ ਸੁਰੱਖਿਅਤ ਸਾਡੀਆਂ ਹੋਣਗੀਆਂ ਤਾਂ ਹੀ ਸਾਡਾ ਦੇਸ਼ ਜਿਹੜਾ ਉਹ ਸੁਰੱਖਿਅਤ ਹੋਏਗਾ। ਸੁਰੱਖਿਅਤ ਸੀਮਾ ਹੀ ਸਮਰੱਥ ਭਾਰਤ ਬਣਾ ਸਕਦੀ ਹੈ। ਤੋ ਜਿਸ ਤਰ੍ਹਾਂ ਮਾਤਾ ਦਾ ਆਂਚਲ ਹੁੰਦਾ ਹੈ, ਉਸੇ ਤਰ੍ਹਾਂ ਦੇਸ਼ ਦਾ ਆਂਚਲ ਜਿਹੜੀ ਉਹਦੀ ਸਰਹੱਦ ਹੈ। ਤੋ ਇਸ ਸਰਹੱਦ ਦੀ ਸੁਰੱਖਿਆ ਵਾਸਤੇ ਸਾਡੀ ਜਿਹੜੀ ਸਮਿਤੀ ਹੈ ਉਹ ਕੰਮ ਕਰਦੀ ਹੈ, ਉੱਥੇ ਲੋਕਾਂ ਨੂੰ ਜਾਗਰੂਕ ਕਰਦੀ ਹੈ। ਪਾਕਿਸਤਾਨ ਤੋਂ ਦੇਖੋ, ਅਸੀਂ ਸਭ ਦੇਖਦੇ ਹਾਂ ਕਿ ਯੁਵਾ ਪੀੜ੍ਹੀ ਕਿਸ ਤਰ੍ਹਾਂ ਨਸ਼ੇ ਦੇ ਵਿੱਚ ਲਗਾਤਾਰ ਉਹ ਵੱਧਦੀ ਜਾ ਰਹੀ ਹੈ। ਹਰ ਰੋਜ਼ ਉੱਥੇ ਡਰੋਨਸ ਆ ਰਹੇ ਹੈ। ਤੋ ਸਾਡੀ ਸਮਿਤੀ ਲੋਕਾਂ ਨੂੰ ਜਾਗਰੂਕ ਕਰਦੀ ਹੈ ਕਿ ਅਸੀਂ ਸਭਿਅ ਸਮਾਜ ਦੀ ਸਥਾਪਨਾ ਕਰੀਏ ਔਰ ਇਸ ਦੇਸ਼ ਨੂੰ ਆਪਣਾ ਦੇਸ਼ ਮੰਨੀਏ, ਇਸ ਸਰਹੱਦ ਨੂੰ ਅਸੀਂ ਸੁਰੱਖਿਅਤ ਕਰੀਏ। ਇਸੇ ਤਰ੍ਹਾਂ ਦੀ ਜਿਹੜੀ ਮੈਂ ਅਪੀਲ ਹੈ ਉਹ ਇਸ ਸ਼ਹੀਦੀ ਦਿਹਾੜੇ ਤੇ ਸਭ ਆਪਣੇ ਲੋਕਾਂ ਨੂੰ ਇਹ ਕਰਨਾ ਚਾਹੁੰਦਾ।
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜਾ ਖੂਨਦਾਨ ਕੈਂਪ ਅੱਜ ਤੁਸੀਂ ਲਗਾਇਆ, ਕੀ ਕਹਿਣਾ ਚਾਹੋਗੇ?
ਇਹ ਸਾਡੇ ਸਹਿਯੋਗੀ ਸੰਸਥਾ ਹੈ ਸਰਹੱਦੀ ਲੋਕ ਸੇਵਾ ਸਮਿਤੀ, ਉਹਦੇ ਦੁਆਰਾ ਸ਼ਹੀਦ ਭਗਤ ਸਿੰਘ ਦੇ ਦਿਹਾੜੇ ਦੇ ਉੱਤੇ ਲਗਾਇਆ ਗਿਆ ਹੈ।
ਔਰ ਮੋਟੋ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਸਾਡਾ ਬਲੱਡ ਬੈਂਕ ਹੈ, ਜਿਹੜੇ ਸਰਕਾਰ ਵੱਲੋਂ ਬਣੇ ਆ, ਉਹਦੇ ਵਿੱਚ ਜਿੰਨਾ ਯੂਨਿਟ ਵੱਧ ਰਹਿਣਗੇ, ਕਿਸੇ ਵੇਲੇ ਵੀ ਐਮਰਜੈਂਸੀ ਕੋਈ ਲੋੜ ਪੈਂਦੀ ਹੈ ਤੇ ਉੱਥੋਂ ਸਾਰੀ ਉਹ ਲੋੜਾਂ ਪੂਰੀ ਹੋ ਸਕਦੀ।
ਕਿੰਨੇ ਕੁ ਆਪਣੇ ਜਿਹੜੇ ਬਲੱਡ ਦਿੱਤਾ ਬੱਚਿਆਂ ਨੂੰ?
ਬਲੱਡ ਅੱਜ ਤੇ ਰਹਿਣਗੇ ਹੀ ਕਾਫੀ, ਚਾਲੀ ਪੰਜਾਹ ਯੂਨਿਟ ਰਹਿ ਗਏ। ਪਹਿਲਾਂ ਵੀ ਅਸੀਂ ਹਰ ਸਾਲ ਹੀ ਲਾਉਂਦੇ ਆ ਕੈਂਪ, ਬਲੱਡ ਦੇ ਜਿਹੜੇ ਲੱਗਣੇ ਚਾਹੀਦੇ ਆ। ਸਾਡੇ ਵੱਲੋਂ ਲੱਗ ਰਿਹਾ, ਹੋਰ ਵੀ ਸੰਸਥਾ ਲਾਉਂਦੀਆਂ ਨੇ, ਬੜਾ ਸ਼ਲਾਘਾਯੋਗ ਕੰਮ ਹੈ। ਔਰ ਇਹਦੀ ਬਲੱਡ ਦੀ ਕਿਸੇ ਵੇਲੇ ਵੀ ਜਦੋਂ ਲੋੜ ਪੈਂਦੀ ਹੈ ਤੇ ਉਦੋਂ ਅਸੀਂ ਆਪਣੇ ਕਿਸੇ ਮਰੀਜ਼ ਨੂੰ ਦਵਾ ਵੀ ਸਕਦੇ ਹਾਂ।
ਤੇ ਜਿੱਦਾਂ ਕਿ ਜਿਹੜਾ ਬਲੱਡ ਦਿੰਦਾ, ਉਹ ਖਾਣ ਵਾਸਤੇ ਕੀ ਦਿੰਦੇ ਬਾਅਦ ਵਿੱਚ, ਕੀ ਦਿੱਤਾ ਦਿੰਦੇ ਖਾਣ ਵਾਸਤੇ?
ਉਹਦੇ ਵਾਸਤੇ ਫਰੂਟ ਰਹਿੰਦਾ ਹੈ, ਦੁੱਧ ਦਾ ਇੰਤਜ਼ਾਮ ਹੁੰਦਾ ਹੈ, ਜਿਹੜਾ ਚੀਜ਼ਾਂ ਜਿਹੜੀਆਂ ਵੀ ਡਾਕਟਰ ਦੱਸਦੇ ਨੇ ਕਿ ਉਹਨੂੰ ਇਸ ਤਰ੍ਹਾਂ ਫਲੀ ਦਿਓ ਬੱਚਿਆਂ ਨੂੰ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਜੇ ਕੈਂਪ ਵਾਸਤੇ ਹੋਰ ਕੋਈ ਜ਼ਿਆਦਾ
ਬਿਲਕੁਲ ਬਿਲਕੁਲ, ਹਰ ਵਿਅਕਤੀ ਨੂੰ ਖੂਨ ਦੇਣਾ ਚਾਹੀਦਾ ਹੈ, ਹਰ ਸਾਲ ਦੇਣਾ ਚਾਹੀਦਾ ਹੈ। ਇਹਦੇ ਨਾਲ ਕੋਈ ਵੀ ਨੁਕਸਾਨ ਨਹੀਂ ਹੈ ਬਾਡੀ ਦੇ ਉੱਤੇ। ਚੌਵੀ ਘੰਟੇ 'ਚ ਸਾਡੀ ਬਾਡੀ ਜਿਹੜੀ ਆ ਫਿਰ ਉਹ ਪੂਰਾ ਕਰ ਦਿੰਦੀ ਹੈ ਖੂਨ। ਇਸ ਕਰਕੇ ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ।
ਮੈਂ ਡਾਕਟਰ ਅਰਵਿੰਦ ਸ਼ਰਮਾ, ਸਰਹੱਦੀ ਕਲਿਆਣ ਸਮਿਤੀ ਦਾ ਪੀਆਰ ਹੈਗਾ ਵਾਂ। ਇਸ ਕੈਂਪ ਵਿੱਚ ਮੈਨੂੰ ਮੈਡਮ ਸੋਢੀ ਜੀ ਨੇ ਬੁਲਾਇਆ ਹੈਗਾ ਵਾ। ਇਹ ਕੈਂਪ ਸਾਰੀ ਟੀਮ ਦੇ ਸਹਿਯੋਗ ਨਾਲ, ਸਾਰਿਆਂ ਦੇ ਇੱਕ ਮੀਟਿੰਗ ਦੇ ਰੂਪ ਚ ਕਰਕੇ, ਪਲੈਨਿੰਗ ਨਾਲ ਕੀਤਾ ਗਿਆ ਹੈਗਾ, ਕਿਉਂਕਿ ਜਿਹੜਾ ਇਹ ਕੈਂਪ ਵੀ ਇੱਕ ਲੰਗਰ ਹੈਗਾ ਵਾ। ਜਿਹੜੇ ਆਪਾਂ ਲੰਗਰ ਵੇਖਦੇ, ਉਹਨਾਂ 'ਚ ਇਸ ਲੰਗਰ ਦੀ ਇੰਪੋਰਟੈਂਸ ਜ਼ਿਆਦਾ ਹੈਗੀ ਆ, ਕਿਉਂਕਿ ਜਦੋਂ ਕਿਸੇ ਜ਼ਰੂਰਤਮੰਦ ਨੂੰ ਖੂਨ ਦੀ ਲੋੜ ਪੈਂਦੀ ਆ, ਉਦੋਂ ਇਹ ਹਰ ਇੱਕ ਨੂੰ ਭਗਦੇ ਖੂਨ ਕੌਣ ਦੇਊਗਾ? ਕਿਉਂਕਿ ਇੱਕ ਤੇ ਘਰ ਦੇ ਪਰੇਸ਼ਾਨ ਹੁੰਦੇ ਆ, ਕਿਉਂ ਉਹਨਾਂ ਨੂੰ ਸਮਝ ਨਹੀਂ ਆਉਂਦੀ। ਫਿਰ ਉਹ ਫਿਰ ਵੇਖਦੇ ਸੰਸਥਾ ਕਿਹੜੀ ਆ ਜਿਹੜੀ ਸਾਨੂੰ ਖੂਨ ਅਵੇਲੇਬਲ ਕਰਾ ਦੇ ਤੇ ਜਿਹੜਾ ਸਾਡੇ ਮਰੀਜ਼ ਦੀ ਜਾਨ ਬਚ ਜੇ। ਅਸੀਂ ਇਹ ਜਿਹੜਾ ਰੈੱਡ ਕਰਾਸ ਸੁਸਾਇਟੀ ਦੇ ਅਹ, ਸਹਿਯੋਗ ਨਾਲ ਲਗਾ ਰਹੇ ਹਾਂ, ਇਹ ਪ੍ਰੋਪਰ ਦਿਨ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਦਿਨ ਚੁਣਿਆ ਹੈਗਾ ਤੇ ਸ਼ਹੀਦਾਂ ਨੂੰ ਸਮਰਪਿਤ ਹੈਗਾ। ਸ਼ਹੀਦਾਂ ਦੀ ਯਾਦ 'ਚ ਮੇਲੇ ਲੱਗਦੇ ਆ। ਨਹੀਂ, ਸ਼ਹੀਦਾਂ ਦੀ ਯਾਦ 'ਚ ਖੂਨਦਾਨ ਕੈਂਪ ਦਾ ਹੀ ਇੱਕ ਮੇਲੇ ਦੇ ਰੂਪ 'ਚ ਮੇਲਾ ਹੀ ਆਯੋਜਨ ਕੀਤਾ ਵਾ, ਜਿਹਦੇ ਦੇ ਲੋਕਾਂ ਦਾ ਬੜਾ ਅਹ, ਆਪਣਾ ਮੋਟੀਵੇਸ਼ਨ ਹੈ ਕਿ ਖੂਨ ਦੇਣ 'ਚ ਉਤਸ਼ਾਹ ਹੈਗਾ ਵਾ। ਸਾਡੀ ਸੰਸਥਾ ਨੂੰ ਕਾਫੀ ਬੰਦੇ ਜਿਹੜੇ ਖੂਨ ਦੇਣ ਆ ਰਹੇ ਹੈਗੇ ਆ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੋਰ ਵੀ ਪੰਜਾਬ 'ਚ ਸਾਰੀਆਂ ਸੰਸਥਾਵਾਂ ਨੇ ਆਪਣੇ ਲੈਵਲ ਤੇ ਅੱਜ ਦੇ ਦਿਨ ਕਾਫੀ ਕੈਂਪ ਲਏ, ਸਾਰੇ ਪੰਜਾਬ 'ਚ ਹੀ ਲੱਗ ਰਹੇ ਹੈਗੇ ਆ। ਤੇ ਇਹ ਜਿਹੜਾ ਦਿਨ ਆ, ਸਾਨੂੰ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਇੱਕ ਖੂਨਦਾਨ ਕੈਂਪ ਦੇ ਰੂਪ 'ਚ ਹੀ ਮਨਾਉਣਾ ਚਾਹੀਦਾ ਵਾ ਤੇ ਉਹਨਾਂ ਦੀ ਯਾਦ ਨੂੰ ਇਹ ਸਮਰਪਿਤ ਹੈਗਾ।